ਅੱਜ ਮੈਂ ਤੀਜੀ ਚੌਥੀ ਵਾਰੀ ਲਾਈਵ ਹੋਈ ਹਾਂ। ਮੇਰੀ ਬੇਟੀ ਮਰੀ ਨੂੰ ਚੌਥਾ ਮਹੀਨਾ ਲੱਗ ਗਿਆ। ਮੈਂ ਇੱਕ ਸੀਹਾਂ ਦੌਦ ਦਾ ਇੱਕ ਬੱਚਾ ਗੁੰਮਿਆ ਸੀਗਾ। ਉਹ ਬੱਚਾ ਕੁਝ ਘੰਟਿਆਂ ਵਿੱਚ ਪੁਲਿਸ ਨੇ ਇਹ ਵਾਪਸ ਲਿਆ ਕੇ ਘਰਦਿਆਂ ਨੂੰ ਦੇਤਾ। ਵਧਾਈਆਂ ਦੇ ਰਹੀ ਹਾਂ ਉਹਨਾਂ ਨੂੰ, ਘਰਦਿਆਂ ਨੂੰ, ਜਿਨ੍ਹਾਂ ਦਾ ਬੱਚਾ ਵਾਪਸ ਆਇਆ। ਪਰ ਮੈਂ ਡੀਆਈਜੀ ਸਾਹਿਬ ਇੱਕ ਰਿਕੁਐਸਟ ਕਰਦੀ ਆ, ਭਗਵੰਤ ਮਾਨ ਸਾਹਿਬ, ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਵਾਰ ਨਹੀਂ, ਬਾਰ-ਬਾਰ, 3 ਮਹੀਨੇ ਹੋ ਗਏ, ਚੌਥਾ ਮਹੀਨਾ ਲੱਗ ਗਿਆ ਮੈਨੂੰ ਬੇਨਤੀਆਂ ਕਰਦਿਆਂ ਨੂੰ। ਐਸਐਚਓ ਕੰਵਲਜੀਤ ਸੀਗੇ, 2 ਮਹੀਨੇ ਖਰਾਬ ਕਰਕੇ ਚਲੇ ਗਏ। ਹੁਣ ਨਵੇਂ ਐਸਐਚਓ ਆਏ ਨੂੰ ਵੀ ਡੇਢ ਮਹੀਨਾ ਹੋ ਗਿਆ। ਕਿ 4 ਮਹੀਨਿਆਂ ਦੇ ਵਿੱਚ ਇੱਕ ਵੀ ਬੰਦਾ ਨਹੀਂ ਇਹਨਾਂ ਤੋਂ ਅਰੈਸਟ ਹੋ ਰਿਹਾ? ਮੈਨੂੰ ਕਮ ਸੇ ਕਮ ਮੈਨੂੰ ਮੇਰੀ ਇਹ ਦੱਸ ਦਿਓ ਕਿ ਮੇਰਾ ਕਸੂਰ ਕੀ ਹੈ। ਮੈਂ ਧੀ ਦੀ ਮਾਂ ਇਸ ਕਰਕੇ, ਬੱਚਿਆਂ ਦੇ ਪਿਓ ਨਹੀਂ ਸੀ ਇਸ ਕਰਕੇ। ਮੈਨੂੰ ਮੇਰੀ ਕਮ ਸੇ ਕਮ ਇੱਕ ਵਾਰੀ, ਇੱਕ ਵਾਰੀ ਮੇਰੇ ਤੇ ਤਰਸ ਖਾ ਕੇ ਕਹੋ ਕਿ ਹਾਂ, ਤੂੰ ਚਿੰਤਾ ਨਾ ਕਰ, ਅਸੀਂ ਤੇਰੇ ਨਾਲ ਆ, ਅਸੀਂ ਕਰਕੇ ਦਵਾਂਗੇ ਤੈਨੂੰ। ਮੈਂ ਡੇਹਲੋਂ ਥਾਣੇ ਬੈਠੀ ਹਾਂ। ਡੇਹਲੋਂ ਥਾਣੇ ਬੈਠ ਕੇ ਮੈਂ ਇਹ ਸੋਚ ਰਹੀ ਹਾਂ ਵੀ ਹਾਂ, ਜਿਹਦੇ ਸਿਰ ਤੇ ਆਦਮੀ ਨਾ ਹੋਵੇ, ਜਿਹੜੀ ਇਕੱਲੀ ਜਨਾਨੀ ਨਿਆਣਿਆਂ ਨੂੰ ਪਾਲੇ ਨਾ, ਉਹਦੇ ਨਾਲ ਬਹੁਤ ਬਦਸਲੂਕੀ ਕੀਤੀ ਜਾਂਦੀ ਹੈ, ਮੇਰੇ ਨਾਲ ਹੋ ਰਹੀ ਹੈ। ਪੁਲਿਸ ਨੇ ਮੇਰਾ ਕੋਈ ਸਾਥ ਨਹੀਂ ਦਿੱਤਾ। ਅੱਜ ਚੌਥਾ ਮਹੀਨਾ ਲੱਗ ਗਿਆ, ਇੱਕ ਵੀ ਬੰਦਾ ਅਰੈਸਟ ਨਹੀਂ ਹੋਇਆ। ਕਿਉਂਕਿ ਮੇਰੇ ਪਿੱਛੇ ਕੋਈ ਨਹੀਂ ਹੈਗਾ। ਮੈਂ 10-10, 20-20 ਬੰਦੇ ਲੈ ਕੇ ਤੁਰਾਂ, ਕਿੱਥੋਂ ਲੈ ਕੇ ਤੁਰਾਂ? ਮੈਨੂੰ ਤਾਂ ਇਹ ਦੱਸੋ ਨਾ ਕਿ ਮੇਰਾ ਕਸੂਰ ਕੀ ਹੈ। ਕਸੂਰ ਇਹ ਹੈ, ਮੈਂ ਧੀ ਦੀ ਮਾਂ ਸੀ। ਇੱਕ ਬੰਦਾ ਇੱਥੋਂ ਸੀਹਾਂ ਦੌਦ ਤੋਂ ਗੁੰਮ ਹੋਇਆ ਸੀ, ਛੋਟਾ ਜਿਹਾ ਬੱਚਾ, ਸ਼ੁਕਰ ਹੈ ਉਹਨਾਂ ਦਾ ਬੱਚਿਆਂ ਦਾ, ਵਿਚਾਰਿਆਂ ਦੇ ਮਾਂ ਪਿਓ ਦਾ, ਜਿਨ੍ਹਾਂ ਨੂੰ ਮਿਲ ਗਿਆ। ਉਹ ਮੇਰਾ ਕਸੂਰ ਤਾਂ ਦੱਸ ਦਿਓ ਕੀ ਹੈ। ਮੈਨੂੰ 4 ਮਹੀਨੇ ਹੋ ਗਏ ਫਿਰਦੀ ਨੂੰ। ਰਾਜਵੀਰ ਕੌਰ ਨੇ ਜਿਸ ਦਿਨ ਮੇਰੀ ਕੁੜੀ ਉੱਥੋਂ ਕੱਢੀ ਸੀ ਨਾ ਕੁੱਟ ਕੇ, ਇਹ ਕਿਹਾ ਸੀ, "ਲੈ ਹਨੀ, ਤੈਨੂੰ ਫ੍ਰੀ ਕਰਤਾ, ਕਰਾ ਲਾ ਜਿੱਥੇ ਕਰਾਉਣ, ਜਿੱਥੇ ਤੇਰਾ ਮਨ ਕਰੇ।" ਉਹਦਾ ਤਾਂ ਕੰਮ ਹੀ ਇਹੀ ਹੈ ਵੀ ਹਾਂ, ਇੱਕ ਨੂੰ ਭੇਜਦੀ ਆ, ਦੂਜੀ ਲਿਆਉਂਦੀ ਆ। ਮੇਰੇ ਨਾਲ ਉਹਨਾਂ ਨੇ ਜੋ ਗੇਮ ਖੇਲੀ ਆ, ਮੇਰੇ ਬੱਚੇ ਨਾਲ ਖੇਲੀ ਆ ਨਾ, ਦੇਖੂਗਾ ਤਾਂ ਉਹਨਾਂ ਨੂੰ ਉੱਪਰ ਵਾਲਾ ਹੀ। ਪਰ ਹੁਣ ਜਿਹੜਾ ਪੁਲਿਸ ਦੇ ਦੇਖਣ ਦਾ ਬਣਦਾ, ਪੁਲਿਸ ਕਿਉਂ ਨਹੀਂ ਦੇਖ ਰਹੀ? ਭਗਵੰਤ ਮਾਨ ਸਾਹਿਬ, ਧੀ ਦੇ ਪਿਓ, ਧੀ ਦੇ ਪਿਓ, ਮੇਰੇ ਤੇ ਵੀ ਤਰਸ ਕਰੋ। ਮੈਂ 2013 ਦੀ ਇਕੱਲੀ ਬੱਚਿਆਂ ਨੂੰ ਪਾਲੀ, ਇੰਨਾ ਪੜ੍ਹਾਇਆ ਲਿਖਾਇਆ, ਸਭ ਕੁਝ ਕੀਤਾ। ਮੇਰਾ ਬੱਚਾ ਇੱਕ ਚੌਲਾਂ ਦੀ ਕੜਛੀ ਪਿੱਛੇ ਮਾਰ ਕੇ ਰੱਖਤਾ। ਉਹ ਸ਼ਰੂਤੀ ਦਾ ਭਰਾ, ਜਿਹੜੀ ਸ਼ਰੂਤੀ ਮੇਰੇ ਜਵਾਈ ਨਾਲ ਸ਼ਰੇਆਮ ਮੇਰੀ ਕੁੜੀ ਨੇ ਦੇਖੀ ਆ, ਉਹ ਸ਼ਰੂਤੀ ਦਾ ਭਰਾ ਡੁੱਬ ਕੇ ਮਰ ਜਾ ਤੂੰ, ਜਿਹੜੀ ਭੈਣ ਨੇ ਮੇਰੀ ਕੁੜੀ ਮਰਵਾਤੀ, ਡੁੱਬ ਕੇ ਮਰ ਜਾ। ਸ਼ਰੇਆਮ ਉਹਦੇ ਨਾਲ ਰਹਿੰਦੀ ਸੀ। ਮੇਰੀ ਕੁੜੀ ਨੇ ਅੱਖਾਂ ਨਾਲ ਦੇਖ ਕੇ ਫੇਰ ਵੀ ਕਹਿੰਦੀ ਸੀ, "ਨਹੀਂ ਮੰਮਾ, ਮੈਂ ਇੱਥੇ ਹੀ ਰਹਿਣਾ, ਮੈਂ ਘਰ ਵਸਾਉਣਾ ਮੰਮਾ, ਮੈਂ ਘਰ ਵਸਾਉਣਾ, ਮੈਂ ਇੱਥੇ ਹੀ ਰਹਿਣਾ, ਕੋਈ ਨਾ, ਮੈਂ ਇਹਨੂੰ ਆਪੇ ਸੈੱਟ ਕਰ ਲੂੰਗੀ।" ਸ਼ਰਮ ਨਹੀਂ ਆਉਂਦੀ ਸ਼ਰੂਤੀ ਤੈਨੂੰ? ਮੇਰੀ ਕੁੜੀ ਦੀ ਜਾਨ ਲੈ ਲਈ ਰਾਜਵੀਰ ਕੌਰ, ਇੱਕ ਚੌਲਾਂ ਦੀ ਕੜਛੀ ਪਿੱਛੇ ਮੇਰੀ ਕੁੜੀ ਮਾਰਤੀ। ਭੁਗਤੇਂਗੀ ਤੂੰ ਇਹੋ ਜਿਹਾ। ਜੇ ਤੈਨੂੰ ਹੁਣ ਪੈਸੇ ਦੇ ਗੁਮਾਨ 'ਚ ਲੱਗਦਾ ਨਾ ਕਿ ਹਾਂ ਮੈਂ ਬੇਲ ਕਰਾ ਕੇ ਆ ਗਈ, ਬਚ ਕੇ ਆ ਗਈ, ਪਰ ਤੂੰ ਇੰਨਾ ਦੇਖ, ਉੱਪਰ ਵਾਲੇ ਦੀ ਲਾਠੀ 'ਚ ਆਵਾਜ਼ ਨਹੀਂ ਹੈਗੀ। ਇਹੋ ਜਿਹਾ ਮਰੇਗੀ। ਉਹ ਕੜਛੀ ਜਿਹੜੀ ਚੌਲਾਂ ਦੀ ਉਹਦੇ ਹੱਥ 'ਚੋਂ ਖੋਹੀ ਹੈ ਨਾ, ਰੋਟੀ ਤੋਂ ਤੜਫ ਤੜਫ ਕੇ ਮਰੇਗੀ ਰਾਜਵੀਰ ਕੌਰ।
ਹਨੀ ਨੂੰ ਤੂੰ ਕਹਿੰਦੀ ਆ ਨਾ ਇੱਕ ਭੇਜਾਂ ਇੱਕ ਲਿਆਵਾਂ, ਤੂੰ ਦੇਖੀ ਕਿ ਤੇਰੇ ਘਰ ਦਾ ਤੇਰਾ ਵੰਸ਼ ਖਤਮ ਹੋ ਜਾਣਾ। ਜਿਹੜੇ ਪੈਲਸ ਦਾ ਤੂੰ ਮਾਣ ਕਰਦੀ ਨਾ, ਸ਼ਮਸ਼ਾਨ ਘਾਟ ਬਣੂਗਾ ਤੇਰਾ, ਸ਼ਮਸ਼ਾਨ ਘਾਟ। ਯਾਦ ਰੱਖੀ ਇਹ ਲਫ਼ਜ਼, ਇਹੋ ਜਿਹੀ ਤੜਫ ਕੇ ਮਰੇਗੀ ਨਾ, ਜਿਵੇਂ ਮੇਰੀ ਕੁੜੀ ਨੂੰ ਜਿਉਂਦੇ ਜੀ ਤੜਫਾਏ ਨਾ, ਤੜਫਣਾ ਤੂੰ ਵੀ ਓਨਾ ਹੀ ਹੈ। ਹਸਪਤਾਲ 'ਚ ਜਿਵੇਂ ਉਹ ਤੜਫ ਕੇ ਮਰੀ ਹੈ ਨਾ ਭੁੱਖੀ, ਹਾਏ ਭੁੱਖ ਲੱਗੀ ਹੈ, ਹਾਏ ਭੁੱਖ ਲੱਗੀ ਹੈ, ਤੂੰ ਦੇਖੀ ਰਾਜਵੀਰ ਕੌਰ ਤੇਰਾ ਹਾਲ ਕੀ ਹੋਣਾ। ਸ਼ਰੂਤੀ ਦੀ ਮਾਂ, ਦੇਖੀ ਤੇਰੀ ਕੁੜੀ ਦਾ ਹਾਲ ਕੀ ਹੋਣਾ। ਵਿਆਹੀ ਇਹ ਵੀ ਜਾਣੀ ਹੈ, ਜਿੱਦਣ ਵਿਆਹੀ ਗਈ ਇਹਦਾ ਹਾਲ ਦੇਖੀ। ਅੱਵਲ ਤਾਂ ਪਹਿਲਾਂ ਹਨੀ ਨਾਲ ਧੱਕੇ ਖਾਧੇ ਹੀ ਹੋਏ ਨੇ ਇਹਨੇ। ਵਿਆਹ ਕੇ ਸ਼ਰਮ ਨਾਲ ਡੁੱਬ ਕੇ ਮਰ ਜਾ। ਸਿਰਫ ਇਸ ਲਾਲਚ ਨਾਲ ਕੁੜੀ ਛੱਡੀ ਹੋਈ ਸੀ ਇਹਨਾਂ ਦੇ ਘਰੇ ਵੀ ਹਾਂ ਸਾਨੂੰ ਕੁਝ ਮਿਲੂਗਾ, ਮਿਲੂਗਾ, ਮਿਲੂਗਾ। ਤੈਨੂੰ ਉੱਪਰ ਵਾਲਾ ਦਊਗਾ ਤਾਂ ਤੂੰ ਸਾਂਭਿਆ ਨਹੀਂ ਜਾਣਾ ਜਿਹੜਾ ਕੁਝ ਉਹਨੇ ਦੇਣਾ ਆ।